ਉਹ ਭਾਜੀ, ਸਾਰੇ ਹੀ ਕਰ ਰਹੇ ਹੋ ਤੁਸੀਂ, ਮੇਰੇ ਨਾਲ ਕਿਉਂ ਕਰ ਰਹੇ ਹੋ ਭਾਜੀ?
ਯਾਰ, ਐ ਨਾ ਕਰਿਆ।
ਭਾਜੀ, ਸਾਰੇ ਹੀ ਕਿਉਂ ਕਰ ਰਹੇ ਹੋ ਤੁਸੀਂ? ਇਵੇਂ ਕਿਉਂ ਕਰ ਰਹੇ ਹੋ ਮੇਰੇ ਨਾਲ, ਦੱਸੋ? ਸਾਰੇ ਤਾਂ ਬਣਾ ਰਹੇ ਆ, ਮੇਰੇ ਨਾਲ ਕਿਉਂ ਤੁਸੀਂ ਹੱਥੋਂ ਪਾਈ ਕਰ ਰਹੇ ਹੋ? ਇਹ ਦੇਖ ਲਓ, ਪਟਿਆਲਾ ਪੁਲਿਸ ਪੱਤਰਕਾਰਾਂ ਦੇ ਨਾਲ ਹੀ ਹੱਥੋਂ ਪਾਈ ਕਰ ਰਹੀ ਹੈ। ਤੁਸੀਂ ਲਾਈਵ ਕੈਮਰੇ ਦੇ ਵਿੱਚ ਦੇਖ ਰਹੇ ਹੋ, ਅਸੀਂ ਆਪਦੀ ਡਿਊਟੀ ਕਰ ਰਹੇ ਹੋ। ਦੇਖੋ, ਇਹ ਦੇਖੋ ਤੁਸੀਂ, ਲਾਈਵ ਹੀ ਸਾਡੇ ਕੈਮਰੇ ਦੇ ਹੱਥ ਪਾਏ ਜਾ ਰਹੇ ਆ। ਅਸੀਂ ਪ੍ਰਸ਼ਾਸਨ ਨਾਲ ਰਲ ਕੇ ਚੱਲਦੇ, ਪਰ ਪ੍ਰਸ਼ਾਸਨ ਪੱਤਰਕਾਰਾਂ ਦੀ ਆ। ਦੇਖੋ ਭਾਨਾ ਜੀ, ਕੁਝ ਕਹੋਗੇ? ਅਸੀਂ ਪ੍ਰਸ਼ਾਸਨ ਨਾਲ ਰਲ ਕੇ ਚੱਲਦੇ, ਪਰ ਪ੍ਰਸ਼ਾਸਨ ਤੁਹਾਡੇ ਦੇ ਨਾਲ ਹੱਥ ਚੱਕੇ।
ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਭਾਨਾ ਸਿੱਧੂ
ਯਾਰ, ਮੋਬਾਈਲ ਹੈ।
ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ, ਭਾਨਾ ਤੇਰੀ ਸੋਚ ਤੇ, ਭਾਨੇ ਸਿੱਧੂ ਦੀ ਸੋਚ ਤੇ। ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ!
ਕਿਆ ਕਹੋਗੇ ਤੁਸੀਂ, ਅੱਜ ਭਾਨੇ ਨੂੰ ਪੇਸ਼ ਕੀਤਾ?
ਰਿਹਾਈ ਬਾਰੇ ਕਹਿ ਰਹੇ ਹਾਂ ਜੀ।
ਹਾਂ।
ਵੀ ਜਲਦੀ ਜਲਦੀ ਇਹਨਾਂ ਦੀ ਰਿਹਾਈ ਹੋਵੇ।
ਹਾਂ, ਇਹ ਦੇਖੋ, ਦੇਖੋ ਪੁਲਿਸ ਵਾਲੇ ਕਿਵੇਂ ਮੀਡੀਆ ਤੇ ਤੁਸੀਂ ਸਾਹਿਬ, ਤੁਸੀਂ ਐਸਐਚਓ ਸਾਹਿਬ, ਇਹ ਗੱਲਾਂ ਗਲਤ ਹੈ ਜੀ, ਇਹ ਗੱਲਾਂ ਗਲਤ ਹੈ ਸਰ। ਨਾ, ਇਹ ਗੱਲਾਂ ਗਲਤ ਹੈ। ਅਸੀਂ ਤਾਂ ਉਰੀ ਰਹਿਣਾ। ਕੁਲਵਿੰਦਰ, ਮਾੜੇ ਛੋੜ ਲੈ ਥੱਲੇ ਤੋਂ ਲੈ ਲੈ ਤੂੰ। ਆਹ ਸਾਰੇ ਹੱਥ ਪਾਈ ਕਰ ਰਹੇ, ਗਲਤ ਗੱਲ ਹੈ। ਥਾਣੇਦਾਰ, ਅਸੀਂ ਬਾਈ ਨੇਮ ਕੰਪਲੇਂਟ ਵੀ ਕਰਾਂਗੇ। ਸਾਰੇ ਹੱਥ ਚੱਕ ਰਹੇ ਜੀ ਥਾਣੇ- ਥਾਣੇਦਾਰ ਤੁਹਾਡਾ, ਉਹ ਦੇਖੋ ਜੀ, ਉਹ ਸਾਰੀ ਵੀਡੀਓ ਪਈ ਹੈ ਸਰ ਮੇਰੇ ਕੋਲ। ਭਾਨਾ ਸਿੱਧੂ ਨੂੰ ਪਟਿਆਲਾ ਕੋਰਟ ਦੇ ਵਿੱਚ ਫੇਰ ਅੱਜ ਪੁਲਿਸ ਲੈ ਕੇ ਆਈ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਭਾਨਾ ਸਿੱਧੂ ਨੂੰ ਪਟਿਆਲਾ ਕੋਰਟ 'ਚ ਪੇਸ਼ ਕਰਨ ਲਈ ਲੈ ਕੇ ਆਏ ਆ ਥਾਣਾ ਸਦਰ ਦੀ ਪੁਲਿਸ ਟੀਮ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਨਹੀਂ, ਕੋਰਟ ਤੇ ਨਹੀਂ ਜਾਂਦੇ, ਵਿਸ਼ਲੇਸ਼ਣ ਚਲਾ।